ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਉਸ ਮਸ਼ੀਨ ਦੇ ਜਿਹਦੀ ਭਾਫ ਦੇ ਨਾਲ ਖਾਣਾ ਤਿਆਰ ਹੁੰਦਾ। ਇਹਦੇ ਵਿੱਚ ਨਾ ਬਾਈ ਜੀ ਲੱਕੜ ਪੈਂਦੀ ਆ ਤੇ ਲੱਕੜਾਂ ਨੂੰ ਜਦੋਂ ਅੱਗ ਲੱਗ ਜਾਂਦੀ ਆ, ਆਹ ਕੰਪਰੈਸ਼ਰ ਲੱਗਿਆ, ਇਧਰਲੇ ਪਾਸੇ ਪੰਪ ਲੱਗਿਆ, ਇਹਦਾ ਪ੍ਰੈਸ਼ਰ ਬਣ ਕੇ ਪਾਣੀ ਦਾ ਇਹਦੇ ਵਿੱਚ ਜਾਂਦਾ ਤੇ ਜਾਣੀ ਕਿ ਗੱਡੀ ਦੇ ਇੰਜਨ ਵਾਲਾ ਸਿਸਟਮ ਆ ਇਹ। ਉੱਪਰ ਵਾਲ ਲੱਗੇ ਆ ਤੇ ਜਿਹੜਾ ਧੂੰਆਂ ਉਹ ਓਵਰਫਲੋ ਦਾ ਤਾਂ ਨਿਕਲੀ ਜਾਂਦਾ। ਜਿਹੜਾ ਪਾਣੀ ਦਾ ਓਵਰਫਲੋ ਹੁੰਦਾ, ਉਹ ਇੱਥੋਂ ਦੀ ਜਿਹੜਾ ਗੇਟ ਵਾਲ ਲੱਗਿਆ ਕੱਢ ਦਿੰਦੇ ਆ। ਜਿਹੜਾ ਪ੍ਰੈਸ਼ਰ ਬਣਦਾ ਉਹ ਆਹ ਗੇਟ ਵਾਲਾ ਗੇਟ ਵਾਲ ਖੋਲ੍ਹ ਕੇ ਇੱਧਰ ਪਾਈਪ ਜਾਂਦੀ ਆ। ਤੇ ਜਿਹੜੀ ਗੈਸ ਬਣਦੀ ਆ ਇੱਥੋਂ ਗੇਟ ਵਾਲ 'ਚ ਹੋ ਕੇ ਇਹਦੇ ਥੱਲੇ ਜਾ ਵੜਦੀ ਆ। ਇਹਦੇ ਵਿੱਚ ਚਾਹ ਤਿਆਰ ਹੁੰਦੀ ਆ। ਚਾਹ ਇੱਥੋਂ ਟੂਟੀ ਵਿੱਚ ਦੀ ਕੱਢ ਲੈਂਦੇ ਆ ਤੇ ਆਹ ਜਿਹੜਾ ਲੱਗਿਆ ਗੇਅਰ ਜਾਂ ਇਹਦੇ ਨਾਲ ਇੱਥੋਂ ਆਹ ਨਟ ਕੱਢ ਕੇ ਇਹ ਦੇਗ ਟੇਢੀ ਹੋ ਜਾਂਦੀ ਆ। ਆਹ ਦੇਗਾਂ ਵੱਡੀਆਂ, ਪਾਈਪ ਗਾਂਹ ਤੀਕਰ ਆਉਂਦੀ ਉਧਰੋਂ, ਉਹ ਗੇਟ ਵਾਲ ਦੀ ਇਹਦੇ ਵਿੱਚ ਗੈਸ ਆਉਂਦੀ ਹੈ ਤੇ ਆਹ ਦੇਗਾਂ ਵੱਡੀਆਂ, ਇਹਨਾਂ ਦੇ ਆਹ ਗੇਅਰ ਜਿਹਾ ਲੱਗਿਆ ਦੇਗ ਟੇਢੀ ਕਰਨ ਵਾਸਤੇ। ਇੱਥੋਂ ਦੀ ਕੋਈ ਵੱਡਾ ਭਾਂਡਾ ਲਾ ਦਿੰਦੇ ਆ, ਉਹ ਜਿਹੜੀ ਦਾਲ ਆ ਉਹ ਬਾਹਰ ਆ ਜਾਂਦੀ ਹੈ। ਤੇ ਆਹ ਤੀਜੀ ਦੇਗ ਆ, ਇੱਥੋਂ ਤੱਕ ਪਾਈਪ ਆਉਂਦੀ ਹੈ, ਪਾਈਪ ਗਾਂਹ ਤੱਕ ਵੀ ਜਾਂਦੀ ਹੈ ਇਹ, ਜਾਣੀ ਕਿ ਤਿੰਨ ਤਾਂ ਚਾਲੂ ਆ। ਪਰ ਕਰਤੀ ਬੰਦੇ ਨੇ ਕਮਾਲ, ਬੰਦੇ ਦਾ ਦਿਮਾਗ ਦਾ ਜਿਹੜਾ ਚਮਤਕਾਰ ਆ ਉਹ ਦੇਖੋ ਕਿ ਇੱਕ ਭਾਫ ਦੇ ਉੱਤੇ ਖਾਣਾ ਤਿਆਰ, ਜਿਹੜਾ ਦਾਲ ਜਾਂ ਚਾਹ ਉਹ ਆਪਣਾ ਤਿਆਰ ਹੋਣ ਲੱਗ ਗਿਆ। ਇਹ ਹੈ ਜੀ ਕਰਾਮਾਤ। ਕਰਾਮਾਤਾਂ ਤਾਂ ਬਹੁਤ ਆ, ਪਰ ਜਿਹੜੀਆਂ ਦੇਖਣ ਯੋਗ ਆਪਣੇ ਦੇਖਦੀਆਂ ਇਹ ਕਰਾਮਾਤਾਂ ਵਾਹ ਕਮਾਲ ਆ ਤੇ ਵੇਖ ਕੇ ਮਨ ਵੀ ਬਹੁਤ ਖੁਸ਼ ਹੁੰਦਾ ਕਿ ਬੰਦੇ ਦਾ ਦਿਮਾਗ, ਕੁਦਰਤ ਨੇ ਬੰਦਾ ਕੈਸੀ ਚੀਜ਼ ਬਣਾਇਆ ਤੇ ਵਾਹ ਕਮਾਲ ਚੀਜ਼ ਬਣੀ ਪਈ ਆ। ਸੋ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੇ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।